ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਸੜਕ ਹਾਦਸਾ ਵਾਪਰਿਆ ਔਰ ਹਾਦਸੇ ਦੇ ਵਿੱਚ ਤਿੰਨ ਨੌਜਵਾਨਾਂ ਦੀ ਜਾਨ ਚਲੀ ਗਈ ਹੈ। ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਇਸ ਗੱਡੀ ਦੇ ਵਿੱਚ ਸਵਾਰ ਹੋ ਕੇ ਚਾਰ ਨੌਜਵਾਨ ਜਾ ਰਹੇ ਸੀ ਤਾਂ ਅਚਾਨਕ ਇਸ ਗੱਡੀ ਦੇ ਨਾਲ ਹਾਦਸਾ ਵਾਪਰ ਜਾਂਦਾ ਹੈ ਔਰ ਹਾਦਸੇ ਦੇ ਵਿੱਚ ਗੱਡੀ 'ਚ ਸਵਾਰ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਜਾਨ ਚਲੇ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਤਾਂ ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੰਮ੍ਰਿਤਸਰ ਦੇ ਮਾਹਲ ਪਿੰਡ ਦੇ ਨਜ਼ਦੀਕ ਬਾਈਪਾਸ ਦੇ ਉੱਤੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਪਿੰਡ ਲੋਪੋਕੇ ਦੇ ਵੱਲੋਂ ਇੱਕ ਕਾਰ ਆ ਰਹੀ ਸੀ, ਜਿਸ ਦੇ ਵਿੱਚ ਚਾਰ ਨੌਜਵਾਨ ਸਵਾਰ ਦੱਸੇ ਜਾ ਰਹੇ ਨੇ, ਜੋ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਮੌਕੇ ਦੇ ਉੱਤੇ ਜਦ ਲੋਕਾਂ ਨੇ ਆ ਕੇ ਵੇਖਿਆ ਤਾਂ ਅੰਦਰ ਨੌਜਵਾਨ ਉਹਨਾਂ ਨੂੰ ਬੜੇ ਹੀ ਮਾੜੇ ਹਾਲਾਤਾਂ ਦੇ ਵਿੱਚ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਦੇਰ ਰਾਤ ਕਰੀਬ 12 ਵਜੇ ਦੇ ਵਿੱਚ ਇਹ ਹਾਦਸਾ ਵਾਪਰਿਆ ਔਰ ਕਿਹਾ ਜਾ ਰਿਹਾ ਹੈ ਕਿ ਜਦ ਇਹ ਨੌਜਵਾਨ ਮਾਹਲ ਪਿੰਡ ਦੇ ਬਾਈਪਾਸ ਦੇ ਕੋਲ ਪਹੁੰਚੇ ਤਾਂ ਪੁਲ ਦੇ ਉੱਤੇ ਸ਼ਾਇਦ ਇਹਨਾਂ ਨੂੰ ਕੰਧ ਨਹੀਂ ਦਿਸੀ, ਕਿਉਂਕਿ ਕੰਧ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਰਿਫਲੈਕਟਰ ਨਹੀਂ ਲੱਗਿਆ ਹੋਇਆ ਸੀ, ਕੋਈ ਸਾਈਨ ਨਹੀਂ ਲੱਗਿਆ ਹੋਇਆ ਸੀ, ਕੋਈ ਟੇਪ ਨਹੀਂ ਲੱਗੀ ਹੋਈ ਸੀ। ਤਾਂ ਇਹਨਾਂ ਨੌਜਵਾਨਾਂ ਨੂੰ ਭੁਲੇਖਾ ਲੱਗਦਾ ਹੈ, ਜਿਸ ਕਰਕੇ ਗੱਡੀ ਜਾ ਕੇ ਸਿੱਧਾ ਕੰਧ ਦੇ ਵਿੱਚ ਵੱਜਦੀ ਹੈ, ਜਿਸ ਕਰਕੇ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਮੌਕੇ ਦੇ ਉੱਤੇ ਹੀ ਗੱਡੀ ਦੇ ਵਿੱਚ ਸਵਾਰ ਨੌਜਵਾਨਾਂ ਦੀ ਜਾਨ ਚਲੇ ਗਈ ਹੈ। ਤਾਂ ਗੱਡੀ ਦੇ ਵਿੱਚ ਵੇਖ ਸਕਦੇ ਹੋ, ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਗੱਡੀ ਦੇ ਕੀ ਹਾਲਾਤ ਬਣੇ ਹੋਏ ਨੇ, ਕਿਸ ਤਰੀਕੇ ਦੇ ਨਾਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਗੱਡੀ ਦੇ ਹਾਲਾਤ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਭਿਆਨਕ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਦੀ ਜਾਨ ਗਈ ਹੈ। ਤਾਂ ਬੜੀ ਹੀ ਮੰਦਭਾਗੀ ਘਟਨਾ ਜਿਹੜੀ ਅੰਮ੍ਰਿਤਸਰ ਦੇ ਵਿੱਚ ਵਾਪਰੀ ਹੈ। ਤਾਂ ਜੇਕਰ ਗੱਲ ਕਰੀਏ ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਸੜਕ ਹਾਦਸੇ ਵਾਪਰ ਰਹੇ ਨੇ, ਕਈ ਘਰ ਉੱਜੜ ਰਹੇ ਨੇ। ਤਾਂ ਹੁਣ ਅੰਮ੍ਰਿਤਸਰ ਦੇ ਵਿੱਚ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਭਿਆਨਕ ਸੜਕ ਹਾਦਸਾ ਵਾਪਰਿਆ ਔਰ ਤਿੰਨ ਲੜਕੀਆਂ ਦੀ ਜਾਨ ਚਲੇ ਗਈ ਹੈ। ਦੱਸ ਦਈਏ ਕਿ ਸ਼ਾਇਦ ਇਹ ਕਿਸੇ ਪਾਰਟੀ ਤੋਂ ਵਾਪਸ ਆ ਰਹੇ ਸੀ ਤਾਂ ਕਿਸੇ ਪਾਰਟੀ 'ਚ ਜਾ ਰਹੇ ਸੀ, ਲੇਕਿਨ ਰਾਤ ਦੇ 12 ਵਜੇ ਦੇ ਕਰੀਬ ਜਦੋਂ ਇੱਕਦਮ ਇਸ ਜਗ੍ਹਾ ਦੇ ਉੱਤੇ ਪਹੁੰਚੇ ਤਾਂ ਇਹਨਾਂ ਦੀ ਗੱਡੀ ਇੱਕ ਕੰਧ ਦੇ ਵਿੱਚ ਜਾ ਕੇ ਟਕਰਾਉਂਦੀ ਹੈ ਔਰ ਇਸ ਗੱਡੀ ਇੰਨੀ ਜ਼ੋਰ ਦੀ ਕੰਧ ਦੇ ਨਾਲ ਵੱਜਦੀ ਹੈ ਕਿ ਮੌਕੇ ਦੇ ਉੱਤੇ ਤਿੰਨ ਨੌਜਵਾਨਾਂ ਦੀ ਜਾਨ ਚਲੇ ਗਈ ਹੈ। ਜਿਸ ਤੋਂ ਬਾਅਦ ਮੌਕੇ ਦੇ ਉੱਤੇ ਲੋਕ ਭੱਜੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਮੁੰਡਿਆਂ ਨੂੰ ਬੜੀ ਹੀ ਮੁਸ਼ੱਕਤ ਦੇ ਨਾਲ ਬਾਹਰ ਕੱਢਿਆ ਗਿਆ। ਬੜੇ ਹੀ ਮਾੜੇ ਹਾਲਾਤ ਬਣੇ ਹੋਏ ਸੀ, ਉਹਨਾਂ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਤਿੰਨ ਨੌਜਵਾਨਾਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਤਾਂ ਉਹਨਾਂ ਦੀ ਜਾਨ ਚਲੇਗੀ। ਤਾਂ ਇੱਕ ਦੀ ਹਾਲਤ ਬੜੀ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਉੱਥੇ ਉਸ ਦਾ ਇਲਾਜ ਚੱਲ ਰਿਹਾ। ਬਾਕੀ ਪਰਿਵਾਰਾਂ ਨੂੰ ਵੀ ਜਾਣਕਾਰੀ ਦੇ ਦਿੱਤੀ ਗਈ ਹੈ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਜਿਨ੍ਹਾਂ ਦੇ ਘਰ ਦੇ ਚਿਰਾਗ ਚਲੇ ਗਏ ਨੇ, ਘਰ ਦੇ ਪੁੱਤ ਚਲੇ ਗਏ ਨੇ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਵੀ ਹਾਦਸੇ ਦੇ ਕਾਰਨ ਹੈ, ਕਿਸ ਕਾਰਨ ਇਹ ਹਾਦਸਾ ਵਾਪਰਿਆ, ਇਹਨਾਂ ਕਾਰਨਾਂ ਦਾ ਪਤਾ ਲਗਾਇਆ ਜਾਏਗਾ, ਜਾਂਚ ਕੀਤੀ ਜਾਵੇਗੀ ਔਰ ਇਸ ਦੌਰਾਨ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ।
ਇਹ ਪੁਲ ਥੱਲੇ ਭਾਜੀ ਇਹ ਰਾਤੀ 2 ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ। ਇੱਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦੀਵਾਰ ਦੇ ਵਿੱਚ ਵੱਜੀ, ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ ਕਿ ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਧ ਹੈਗੀ ਆ, ਤੇ ਉਹ ਭੁਲੇਖੇ ਵਿੱਚ ਹੀ ਗੱਡੀ ਵੱਜ ਗਈ ਆ।
ਅੱਛਾ, ਠੀਕ ਹੈ। ਕਿੰਨੇ ਜਣੇ ਵਿੱਚ ਸਵਾਰ ਸੀ
ਇਹ ਚਾਰ ਜਣੇ ਸੀਗੇ ਜੀ।
ਤੇ ਕਿੰਨਾ ਕੁ ਭਿਆਨਕ accident ਹੋਇਆ?
ਭਾਈ ਤੁਹਾਡੇ ਸਾਹਮਣੇ ਹੀ ਆ, ਉਹ ਗੱਡੀ ਕਿਤੇ ਆ, ਇੰਜਣ ਕਿਤੇ ਆ, ਹਨਾ, ਤੇ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਆ।
ਕਿੰਨੇ ਜਣੇ ਦੀ ਮੌਤ ਹੋਈ ਹੈ?
ਮੌਤ ਭਾਈ ਤਿੰਨ ਜਣਿਆਂ ਦੀ ਹੋਈ ਆ।
ਤੇ ਕੋਈ ਨਾਂ ਪਤਾ ਲੱਗਾ ਕਿਹੜੇ ਕਿਹੜੇ ਹੋਈ ਹੈ?
ਹਾਂਜੀ, ਜੋਬਨ ਆ, ਸਾਡਾ ਫਰੈਂਡ ਆ, ਉਹ ਬੜਾ ਪਿਆਰ ਸੀਗਾ ਸਾਡਾ ਵੀਰ ਨਾਲ।
ਅੱਛਾ।
ਇੱਕ ਜੋਬਨ ਆ, ਇੱਕ ਅਵਤਾਰ ਆ। ਜੋਬਨ ਲੋਪੋਕਿਆਂ ਤੋਂ ਆ, ਜਿਹੜਾ ਅਵਤਾਰ ਵੀਰ ਆ ਉਹ ਬੋਪਾਰਾ ਬਾਦ ਸਿੰਘ ਤੋਂ ਆ।
ਅੱਛਾ।
ਤੇ ਇੱਕ ਵੀਰ ਬਿੱਲਾ ਵਾ, ਚੱਕ ਮਿਸ਼ਰੀ ਖਾਂ ਪਿੰਡ ਉਹਨਾਂ ਦਾ।
ਠੀਕ ਹੈ।
ਜਿਹੜਾ ਚੌਥਾ ਵੀਰ ਸੀਗਾ ਉਹ ਵੀ ਚੱਕ ਮਿਸ਼ਰੀ ਖਾਂ ਦਾ ਹੀ ਆ, ਉਹ ਵੀਰ ਦੇ ਸੱਟਾਂ ਸੁੱਟਾਂ ਲੱਗੀਆਂ ਵਾ, ਉਹ ਕੋਮਾ 'ਚ ਆ।
ਤੋ ਪਤਾ ਲੱਗਾ ਕਿੱਧਰੋਂ ਰਾਤ ਆਉਂਦੇ ਸੀ, 2 ਵਜੇ ਕਿੱਧਰੋਂ ਆ ਰਹੇ ਸੀ?
ਇੱਧਰੋਂ ਪਿੰਡੋਂ ਆਏ ਸੀਗੇ, ਲੋਪੋ ਤੋਂ ਹੀ।
ਕੋਈ ਫੰਕਸ਼ਨ ਵਗੈਰਾ ਅਟੈਂਡ ਕਰਨ ਦੇ?
ਅਸੀਂ ਪਾਰਟੀ ਤੇ ਸੁਣਿਆ, ਕਹਿੰਦੇ ਕਿ ਪਾਰਟੀ ਤੇ ਜਾ ਰਹੇ ਸੀਗੇ ਜੀ।
ਹੁਣ ਕੀ ਮੰਗ ਕਰਦੇ ਹੋ, ਜਿਹੜਾ ਨੌਜਵਾਨ ਜਿਹੜਾ ਬਚ ਗਿਆ ਉਹਦੇ ਕੀ ਹਾਲਾਤ ਨੇ?
ਉਹਦੇ ਹਾਲਾਤ ਆਪਣੇ ਵੱਲੋਂ ਤਾਂ ਅਰਦਾਸ ਹੀ ਆ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਕਿ ਜੋ ਵੀ ਭਾਣਾ ਇਹ ਵਾਪਰਿਆ, ਚਲੋ ਆਪਾਂ ਤੇ ਹੁਣ ਉਹਨੂੰ ਹੀ ਪੁੱਛ ਸਕਦੇ ਹਾਂ ਕਿ ਮਹਾਰਾਜ ਉਹਨੂੰ ਹੁਣ ਤੰਦਰੁਸਤੀ ਬਖਸ਼ਣ, ਕਿ ਉਹਦੀ ਜਾਨ ਬਖਸ਼ੀ ਜਾਵੇ, ਸਤਿਗੁਰੂ ਕਿਰਪਾ ਕਰੇ ਉਹਨੂੰ ਸਾਹ ਜਿਹੜੇ ਉਹਦੇ ਬਚਦੇ ਉਹਨੂੰ ਦਿੱਤੇ ਜਾਣ ਮਹਾਰਾਜ ਵੱਲੋਂ, ਤੇ ਫਿਰ ਉਹਨੂੰ ਅਸੀਂ ਪੁੱਛ ਸਕੀਏ ਕਿ ਤੁਹਾਡੇ ਨਾਲ ਭਾਣਾ ਕੀ ਵਾਪਰਿਆ।
ਕਿੰਨੀ ਕੁ ਉਮਰ ਸੀ ਨੌਜਵਾਨਾਂ ਦੀ?
ਨੌਜਵਾਨਾਂ ਦੀ ਉਮਰ ਉਹੀ ਕੋਈ ਯੰਗ ਏਜ ਹੀ ਭਾਜੀ, ਕੋਈ 27 ਸਾਲ, ਕੋਈ 25 ਸਾਲ।
25 ਤੋਂ 27 30 ਤੱਕ ਵਿੱਚ,
ਜਿਹੜੇ ਬਿੱਲਾ ਵਾ ਮੇਰੇ ਖਿਆਲ ਨਾਲ ਉਹਦੀ ਤੇ 18-19 ਸਾਲ ਉਮਰ ਸੀਗੀ ਜੀ।
ਮਤਲਬ 25 ਦੇ ਵਿੱਚ ਵਿੱਚ ਸੀ ਯਾਰ।
ਹਾਂਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਭਾਜੀ ਕਾਰਵਾਈ ਹੋਣ ਦੀ, ਆਪਣੇ ਜਿਹੜੀਆਂ ਫੈਮਲੀਆਂ ਵਾ ਮੁੰਡਿਆਂ ਦੀਆਂ ਉਹ ਗਈਆਂ ਵਾ, ਚੌਂਕੀ ਬੈਠੇ ਨੇ ਸਾਰੇ, ਤੇ ਜੋ ਵੀ ਪੈਰਾ ਵਾ ਉਹ ਚੱਲਣ ਦਿਆ ਅੰਦਰ। ਚਲੋ ਅਗਲੀ ਜਿਹੜੀ ਕਾਰਵਾਈ ਪਤਾ ਲੱਗਦੀ ਆ ਕੀ ਆ।
ਤੇ ਜੋ ਤੁਹਾਡਾ ਦੋਸਤ ਕੰਮ ਕੀ ਕਰਦਾ ਸੀ?
ਜੋਬਨ ਸਾਡੇ ਨਾਲ ਭਾਜੀ, ਸਾਡਾ ਪਿੰਡ, ਅਸੀਂ ਪਹਿਲਾਂ ਜੌਬ ਕਰਦੇ ਰਹੇ ਇਕੱਠੇ, ਹੁਣ ਅਸੀਂ ਛੱਡਤੀ ਆ। ਅਸੀਂ ਆਪਣਾ ਜਿਹੜਾ ਸਾਡਾ ਕਾਰੋਬਾਰ ਹੈ ਨਿਹੰਗ ਸਿੰਘਾਂ ਦਾ, ਕਿ ਅਸੀਂ ਕਵੀਸ਼ਰੀ ਕਥਾ ਦਾ, ਅਸੀਂ ਉਹ ਕਰਨ ਲੱਗ ਗਏ। ਤੇ ਜੋਬਨ ਨਾਲ ਸਾਡਾ ਮੇਲ ਮਿਲਾਪ ਉੱਦਾਂ ਹੀ ਚਲੋ ਬਾਹਰ ਹੀ ਕਿਤੇ ਹੁੰਦਾ ਸੀਗਾ, ਤੇ ਹੁਣ ਇਹ ਨਹੀਂ ਸੀਗਾ ਪਤਾ ਕਿ ਕੰਮ ਕੀ ਕਰਦੇ ਸੀਗੇ।
ਕੁਛ ਨਹੀਂ ਭਾਜੀ, ਰਾਤ ਦਾ 1:30 ਵਜੇ ਤਕਰੀਬਨ ਕਾਲ ਆਈ ਆ ਵੀ ਇਹਦਾ accident ਹੋ ਗਿਆ ਵਾ, ਜਿਹਨਾਂ ਦਾ ਸਾਡਾ ਫਰੈਂਡ ਹੀ ਜੋਬਨ, ਜਿਹਦੀ ਡੈਥ ਹੋਈ ਮੁੰਡੇ ਦੀ, ਤੇ ਉਦੋਂ ਪਤਾ ਲੱਗਾ ਵੀ accident ਹੋਇਆ ਵਾ।
accident ਹੋਇਆ ਕਿੱਥੇ ਗਿਆ?
accident ਉਹ ਸਾਹਮਣੇ ਉਹ ਦੇਖੋ ਤੁਹਾਡੇ ਰਾਮਤੀਰਥ ਰੋਡ ਸਾਈਡ ਤੋਂ ਆ ਰਹੇ ਸੀਗੇ, ਬਾਈਪਾਸ ਦੇ ਅੰਡਰ ਉਹਦੇ ਬ੍ਰਿਜ ਦੇ ਥੱਲੇ।
ਕੋਈ ਪਤਾ ਲੱਗਾ accident ਦਾ ਕਾਰਨ ਦਾ ਕੋਈ?
ਨਹੀਂ, ਅਜੇ ਤੱਕ ਇਹਦੀ ਕੋਈ ਪੁਸ਼ਟੀ ਨਹੀਂ ਹੋਈ। ਉਹ ਹੁਣ ਉੱਪਰ ਕੈਮਰੇ ਲੱਗੇ ਸੀਸੀਟੀਵੀ, ਉਹਨਾਂ 'ਚੋਂ ਜਾਂ ਪਤਾ ਲੱਗ ਸਕਦਾ ਵਾ।
ਤੋ ਕਿੰਨਾ ਕੁ ਰਫ਼ਤਾਰ ਤੇਜ਼ ਸੀ ਗੱਡੀ ਦੇ ਜਾਂ ਕਿੰਨਾ ਕੁ ਭਿਆਨਕ accident ਸੀ ਇਹ?
accident ਤੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ। ਜਿਸ ਹਿਸਾਬ ਨਾਲ ਦੇਖੋ ਹਾਲਾਤ ਆ, ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ, ਗੱਡੀ ਕਿੱਥੇ ਆ, ਇੰਜਨ ਨੂੰ ਕੋਈ ਮਾੜੀ ਮੋਟੀ ਚੀਜ਼ ਤੇ ਹੁੰਦੀ ਨਹੀਂ ਆ ਵੀ ਜਿਹੜਾ ਰਪਟਾ ਨਾ ਕੱਸਿਆ ਹੋਵੇ। ਇੰਨੀ ਤਗੜੀ ਮਸ਼ੀਨਰੀ, ਦੇਖੋ ਇੰਜਨ ਦੇ ਹਾਲਾਤ ਕਿੱਥੇ ਆ ਕੇ ਪਏ ਹੋਏ ਆ। accident ਤੇ ਬਹੁਤ ਜ਼ਬਰਦਸਤ ਹੋਇਆ, ਦੇਖਣ ਨਹੀਂ ਸਕਦੇ ਆਪਾਂ। ਤੇ ਜਿਹੜੀ ਡੈਥ ਹੋਈ ਆ ਉਹ ਮੁੰਡੇ ਦੀ ਜੋਬਨ ਦੀ, ਉਹ ਤੇ ਕਾਫੀ ਸ਼ੌਕਡ ਨਿਊਜ਼ ਆ।
ਕਿੰਨੇ ਜਣੇ ਡੈਥ ਹੋ ਗਈ ਹੈ?
ਹਾਂਜੀ, 3 ਜਣੇ ਦੀ ਡੈਥ ਹੋਈ ਆ।
ਕਿੰਨੇ ਡੈਥ ਹੋਈ ਲੜਕਿਆਂ ਦੀ ਤੇ ਕਿੰਨੇ ਜਣੇ ਸੀ ਵਿੱਚ ਇਹਦੇ?
4 ਜਣੇ ਸੀਗੇ।
ਸਾਰੇ ਫਰੈਂਡ ਸੀ ਇਹ?
ਹਾਂਜੀ, ਫਰੈਂਡ ਸੀਗੇ।
ਕੋਈ ਪਤਾ ਲੱਗਾ ਨਾਲ ਕਿੱਥੋਂ ਆ ਰਹੇ ਸੀ ਇਹ?
ਲਾਸਟ ਪਿੰਡ ਵਾਲੀ ਸਾਈਡ ਤੋਂ ਆ ਰਹੇ ਸੀਗੇ, ਸ਼ਹਿਰ ਨੂੰ ਜਾ ਰਹੇ ਸੀਗੇ।
ਦੇਖੋ ਜੀ, ਮਾਮਲੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ, ਅਸੀਂ ਸਵੇਰੇ 8 ਵਜੇ ਡਿਊਟੀ ਆਏ ਆ। ਮਾਮਲਾ ਹੈਗਾ ਇਹ ਰਾਤ ਦਾ 12:30 1 ਵਜੇ ਦਾ, ਠੀਕ ਹੈ ਜੀ।
ਅੱਛਾ,
ਇਹ ਪਤਾ ਲੱਗਾ ਵੀ ਇਹ ਜਿਹੜੀ ਗੱਡੀ ਤੁਸੀਂ ਵੇਖ ਕੇ ਆਏ ਮੌਕੇ ਤੇ, ਇਹ ਚੋਗਾਵਾਂ ਸਾਈਡ ਤੋਂ ਆ ਰਹੀ ਸੀ, ਠੀਕ ਹੈ ਜੀ। ਚਾਰ ਨੌਜਵਾਨ ਸਵਾਰ ਸੀ, ਤਿੰਨਾਂ ਦੀ ਡੈਥ ਹੋ ਗਈ ਹੈ, ਇੱਕ ਸੀਰੀਅਸ ਨੂੰ ਲੈ ਕੇ ਗਏ ਆ। ਬਾਕੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ, ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਚੌਂਕੀ ਇੰਚਾਰਜ ਨੂੰ ਮਿਲ ਕੇ ਉਹਨਾਂ ਕੋਲ ਹਾਸਲ ਕਰ ਸਕਦੇ ਹੋ ਤੁਸੀਂ।
ਕਿੰਨੇ ਡੈਥ ਹੋ ਗਈ ਆ?
ਤਿੰਨਾਂ ਦੀ ਦੱਸ ਰਹੇ ਆ।
ਠੀਕ ਹੈ।
ਹਾਂਜੀ,
ਉਹ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਉਸ ਵੱਲੋਂ ਜੋ ਬਣਦੀ ਕਾਰਵਾਈ accident ਸੰਬੰਧੀ ਉਹ ਕੀਤੀ ਜਾ ਰਹੀ ਹੈ।